ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਮੇਰਾ ਵਿਆਹ ਘਰਦਿਆਂ ਦੀ ਮਰਜ਼ੀ ਨਾਲ ਹੋਇਆ ਸੀ। ਮੈਨੂੰ ਮੇਰਾ ਘਰ ਵਾਲਾ ਬਹੁਤ ਪਸੰਦ ਸੀ। ਮੈਂ ਬਹੁਤ ਚੰਗੀ ਕੁੜੀ ਸੀ। ਅੱਜ ਤੱਕ ਮੈਂ ਕਦੀ ਵੀ ਕਿਸੇ ਨਾਲ ਕੋਈ ਗੱਲ ਨਹੀਂ ਸੀ ਕੀਤੀ, ਕਿਉਂਕਿ ਮੇਰੇ ਘਰਦਿਆਂ ਦਾ ਸੁਭਾਅ ਥੋੜ੍ਹਾ ਗੁੱਸੇ ਵਾਲਾ ਸੀ। ਇਸ ਲਈ ਮੈਨੂੰ ਬਹੁਤ ਡਰ ਲੱਗਦਾ ਸੀ। ਮੈਂ ਆਪਣੇ ਵੱਡੇ ਭਰਾਵਾਂ ਤੋਂ ਬਹੁਤ ਡਰਦੀ ਸੀ ਤੇ ਕਿਸੇ ਨਾਲ ਮੇਰੀ ਕੋਈ ਵੀ ਗੱਲਬਾਤ ਨਹੀਂ ਸੀ। ਸਾਰੇ ਕਹਿੰਦੇ ਸੀ ਕਿ ਤੂੰ ਤਿੰਨਾਂ ਭਰਾਵਾਂ ਦੀ ਇੱਕੋ ਇੱਕ ਲਾਡਲੀ ਤੇ ਛੋਟੀ ਭੈਣ ਆ, ਇਸ ਲਈ ਤੂੰ ਕੋਈ ਵੀ ਇੱਦਾਂ ਦਾ ਕੰਮ ਨਾ ਕਰੀਂ ਜਿਹਦੇ ਨਾਲ ਕਿਸੇ ਨੂੰ ਤੇਰੇ ਤੇ ਗੁੱਸਾ ਆਵੇ। ਸਾਰੇ ਮੈਨੂੰ ਬਹੁਤ ਪਿਆਰ ਕਰਦੇ ਸੀ। ਮੈਂ ਸਕੂਲ ਵੀ ਜਾਂਦੀ ਸੀ ਤਾਂ ਵੀ ਹਮੇਸ਼ਾ ਆਪਣੇ ਆਪ ਨੂੰ ਸਹੀ ਰੱਖਦੀ ਸੀ। ਮੇਰੀਆਂ ਨਾਲ ਦੀਆਂ ਸਹੇਲੀਆਂ ਦੀ ਮੁੰਡਿਆਂ ਦੇ ਨਾਲ ਗੱਲਬਾਤ ਸੀ। ਉਹਨਾਂ ਦੇ ਨਾਲ ਮੈਨੂੰ ਬੈਠਦੀ ਨੂੰ ਦੇਖ ਕੇ ਮੇਰੇ ਭਰਾ ਮੇਰੇ ਤੇ ਗੁੱਸੇ ਹੁੰਦੇ ਸੀ ਕਿ ਤੂੰ ਉਹਨਾਂ ਨਾਲ ਕਿਉਂ ਫਿਰਦੀ ਰਹਿੰਦੀ ਹੈ। ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਮੈਂ ਇਹੋ ਜਿਹੀ ਨਹੀਂ ਆ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ। ਮੈਂ ਹੁਣ ਕੁੜੀਆਂ ਨਾਲ ਨਾ ਰਵਾਂ ਤਾਂ ਕਿਹਦੇ ਨਾਲ ਰਵਾਂ? ਇਕੱਲੀ ਰਹਿਣਾ ਮੈਨੂੰ ਚੰਗਾ ਨਹੀਂ ਲੱਗਦਾ। ਫਿਰ ਹੌਲੀ-ਹੌਲੀ ਮੈਂ ਪਲੱਸ ਟੂ ਕੀਤੀ ਤੇ ਫਿਰ ਬੀ ਏ ਵੀ ਕਰਨ ਲੱਗ ਪਈ ਸੀ। ਮੈਂ ਕਾਲਜ ਜਾਣ ਲੱਗ ਪਈ ਸੀ। ਕਾਲਜ ਵੀ ਮੇਰੀਆਂ ਕੁਝ ਨਵੀਆਂ ਸਹੇਲੀਆਂ ਸੀ। ਉਹਨਾਂ ਦਾ ਰਹਿਣ ਸਹਿਣ ਹੋਰ ਵੀ ਜ਼ਿਆਦਾ ਉੱਚਾ ਸੀ, ਜਾਣੀ ਕਿ ਉਹਨਾਂ ਨੂੰ ਕੋਈ ਕਹਿਣ ਵਾਲਾ ਨਹੀਂ ਸੀ। ਉਹ ਸ਼ਰੇਆਮ ਮੁੰਡਿਆਂ ਨਾਲ ਗੱਲਬਾਤ ਕਰਦੀਆਂ ਰਹਿੰਦੀਆਂ ਸੀ ਤੇ ਹੱਥ ਮਿਲਾਉਂਦੀਆਂ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਮੈਂ ਆਪਣੀ ਜ਼ਿੰਦਗੀ ਕਿਸੇ ਬੰਦਸ਼ ਵਿੱਚ ਹੀ ਗੁਜ਼ਾਰ ਰਹੀ ਹਾਂ। ਮੈਨੂੰ ਤਾਂ ਬਸ ਇਹ ਸੀ ਕਿ ਕਿਹੜੀ ਘੜੀ ਮੈਨੂੰ ਵੀ ਆਜ਼ਾਦੀ ਮਿਲੇ। ਮੈਂ ਵੀ ਆਜ਼ਾਦੀ ਦੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਸੀ। ਇਸ ਲਈ ਮੇਰਾ ਦਿਲ ਕਰਦਾ ਸੀ ਕਿ ਮੈਂ ਵੀ ਆਪਣੀਆਂ ਸਹੇਲੀਆਂ ਵਾਂਗ ਮਸਤੀ ਕਰਾਂ ਤੇ ਮੁੰਡਿਆਂ ਦੇ ਨਾਲ ਘੁੰਮਾਂ ਫਿਰਾਂ। ਮੈਂ ਵੀ ਆਜ਼ਾਦ ਹੋਣਾ ਚਾਹੁੰਦੀ ਸੀ, ਪਰ ਮੇਰੇ ਘਰ ਦੇ ਬੜੇ ਗੁੱਸੇ ਵਾਲੇ ਸੀ। ਕਿਤੇ ਘੁੰਮਣ ਫਿਰਨ ਨਹੀਂ ਸੀ ਦਿੰਦੇ। ਕਹਿੰਦੇ ਸੀ ਕਿ ਘਰ ਤੋਂ ਕਾਲਜ ਤੇ ਕਾਲਜ ਤੋਂ ਘਰ ਆਉਣਾ, ਰਸਤੇ ਵਿੱਚ ਕਿਸੇ ਨਾਲ ਕੋਈ ਵਾਧੂ ਗੱਲ ਨਹੀਂ ਕਰਨੀ। ਆਪ ਮੇਰੇ ਤਿੰਨੇ ਭਰਾ ਪੂਰੀ ਆਜ਼ਾਦੀ ਨਾਲ ਘੁੰਮਦੇ ਸੀ। ਰਾਤ ਨੂੰ ਕਾਫੀ ਹਨੇਰੇ ਹੀ ਘਰੇ ਆਉਂਦੇ, ਕਦੇ-ਕਦੇ ਘਰੋਂ ਬਾਹਰ ਵੀ ਰਹਿੰਦੇ ਸੀ। ਮੈਨੂੰ ਬਹੁਤ ਗੁੱਸਾ ਆਉਂਦਾ ਸੀ। ਮੈਂ ਆਪਣੀ ਮਾਂ ਨੂੰ ਕਹਿੰਦੀ ਸੀ ਕਿ ਆਜ਼ਾਦੀ ਦੀ ਜ਼ਿੰਦਗੀ ਜਿਉਣ ਨਹੀਂ ਦਿੰਦੀ, ਜੇ ਤੂੰ ਮੈਨੂੰ ਇੱਦਾਂ ਹੀ ਕੈਦੀਆਂ ਵਾਂਗ ਰੱਖਣਾ ਸੀ ਤਾਂ ਫਿਰ ਜੰਮਣ ਦੀ ਕੀ ਲੋੜ ਸੀ। ਮੇਰੀ ਮਾਂ ਕਹਿੰਦੀ ਸੀ ਕਿ ਤੌਬਾ ਤੌਬਾ, ਤੇਰੀ ਤਾਂ ਕਾਲਜ ਜਾ ਕੇ ਜ਼ਬਾਨ ਬਹੁਤ ਨਿਕਲ ਆਈ ਆ, ਤੈਨੂੰ ਤਾਂ ਹਜੇ ਇੰਨਾ ਝਿੜਕ ਕੇ ਰੱਖੀਦਾ, ਫਿਰ ਵੀ ਤੂੰ ਇੰਨਾ ਬੋਲਣ ਲੱਗ ਪਈ। ਜੇ ਤੈਨੂੰ ਥੋੜ੍ਹੀ ਜਿਹੀ ਖੁੱਲ੍ਹ ਦੇ ਦਈਏ ਤਾਂ ਸਾਨੂੰ ਕੁਝ ਸਮਝੇ ਹੀ ਨਾ। ਮੈਨੂੰ ਆਪਣੀ ਮਾਂ ਤੇ ਬਹੁਤ ਗੁੱਸਾ ਚੜ੍ਹਦਾ ਸੀ। ਮੇਰਾ ਕੁਝ ਕਿਹਾ ਹੋਇਆ ਵੀ ਮੇਰੇ ਭਰਾਵਾਂ ਨੂੰ ਦੱਸ ਦਿੰਦੀ ਸੀ ਤੇ ਉਹ ਮੈਨੂੰ ਕਹਿ ਦਿੰਦੇ ਸੀ ਕਿ ਗੀਤਾ, ਤੂੰ ਸਿਆਣੀ ਬਣਿਆ ਕਰ, ਤੂੰ ਸਿਆਣੀ ਧੀ ਐ। ਮੈਂ ਚੁੱਪ ਕਰ ਜਾਂਦੀ ਸੀ ਕਿਉਂਕਿ ਉਹ ਮੇਰੇ ਤੇ ਹੱਥ ਨਹੀਂ ਚੁੱਕਦੇ ਸੀ, ਹਮੇਸ਼ਾ ਮੈਨੂੰ ਪਿਆਰ ਨਾਲ ਹੀ ਕਹਿ ਦਿੰਦੇ ਸੀ ਤੇ ਮੇਰੀ ਮਾਂ ਮੈਨੂੰ ਖਿੱਝ ਕੇ ਬੋਲਦੀ ਸੀ। ਮੈਨੂੰ ਆਪਣੀ ਮਾਂ ਤੇ ਬਹੁਤ ਗੁੱਸਾ ਚੜ੍ਹਦਾ ਸੀ। ਮੈਂ ਆਪਣੀ ਮਾਂ ਨੂੰ ਕਹਿੰਦੀ ਸੀ ਕਿ ਇੱਕ ਤੂੰ ਹੀ ਇੱਦਾਂ ਦੀ ਮਾਂ ਜਿਹੜੀ ਆਪਣੀ ਧੀ ਨੂੰ ਕੈਦੀਆਂ ਵਾਂਗ ਰੱਖਦੀ ਐ। ਜੇ ਤੂੰ ਕਦੀ-ਕਦੀ ਕਹਿ ਦੇਵੇਂ ਕਿ ਜਾ ਆਪਣੀਆਂ ਸਹੇਲੀਆਂ ਨਾਲ ਘੁੰਮ ਫਿਰ ਲੈ, ਤਾਂ ਤੇਰਾ ਕੁਝ ਘਸ ਨਹੀਂ ਜਾਂਦਾ। ਮਾਂ ਨਾਲ ਮੇਰੀ ਰੋਜ਼ ਲੜਾਈ ਹੁੰਦੀ ਸੀ। ਮੈਂ ਕਾਲਜ ਜਾਂਦੀ ਸੀ, ਕਿੰਨੀ ਵੱਡੀ ਹੋ ਗਈ ਸੀ। ਮੈਨੂੰ ਪੂਰੀ ਸਮਝ ਸੀ ਕਿ ਮੈਂ ਆਪਣੇ ਆਪ ਨੂੰ ਸਹੀ ਰੱਖਦੀ, ਕੋਈ ਗਲਤੀ ਨਹੀਂ ਸੀ ਕਰਦੀ। ਫਿਰ ਵੀ ਮਾਂ ਨੂੰ ਮੇਰੇ ਤੇ ਯਕੀਨ ਨਹੀਂ ਸੀ। ਘਰੋਂ ਵੀ ਘੱਟ ਹੀ ਨਿਕਲਣ ਦਿੰਦੀ ਸੀ। ਮੈਂ ਕਿਹਾ ਇਸ ਤੋਂ ਚੰਗਾ ਤਾਂ ਮੈਂ ਛੋਟੀ ਹੁੰਦੀ ਹੀ ਸਹੀ ਸੀ, ਖੇਡ ਲੈਂਦੀ ਸੀ। ਹੁਣ ਤਾਂ ਮੈਨੂੰ ਘਰੋਂ ਵੀ ਬਾਹਰ ਨਹੀਂ ਨਿਕਲਣ ਦਿੰਦੀ। ਮੇਰੀ ਮਾਂ ਨਾਲ ਮੇਰੀ ਰੋਜ਼ ਕਿਸੇ ਨਾ ਕਿਸੇ ਕਰਕੇ ਬਹਿਸ ਹੋਣ ਲੱਗ ਪੈਂਦੀ ਸੀ। ਮੈਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਮੈਨੂੰ ਆਜ਼ਾਦੀ ਜ਼ਰੂਰ ਮਿਲੂਗੀ, ਪਰ ਮੇਰੇ ਪੇਕਿਆਂ ਦੇ ਘਰ ਵਿੱਚ ਤਾਂ ਆਜ਼ਾਦੀ ਮਿਲਣਾ ਬਹੁਤ ਮੁਸ਼ਕਲ ਸੀ। ਮੈਂ ਵੀ ਪੜ੍ਹਾਈ ਕਰਦੀ ਸੀ, ਇਸ ਲਈ ਮੈਂ ਸੋਚਿਆ ਕਿ ਪੜ੍ਹਾਈ ਛੱਡ ਕੇ ਮੈਂ ਕਿਉਂ ਨਾ ਵਿਆਹ ਕਰਵਾ ਲਵਾਂ। ਮੇਰੇ ਦੋ ਭਰਾਵਾਂ ਦੇ ਵਿਆਹ ਹੋ ਗਏ ਸੀ, ਉਹ ਆਪਣੀ ਜ਼ਿੰਦਗੀ ਵਿੱਚ ਬਿਜ਼ੀ ਹੋ ਗਏ ਸੀ। ਮੈਂ ਉਹਨਾਂ ਦੇ ਬੱਚਿਆਂ ਨੂੰ ਵੀ ਸੰਭਾਲਦੀ ਸੀ ਤੇ ਮੇਰੀ ਬੀ ਏ ਵੀ ਕਲੀਅਰ ਹੋਈ। ਤਾਂ ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਆਪਣੇ ਲਈ ਕੋਈ ਚੰਗਾ ਮੁੰਡਾ ਆਪ ਹੀ ਲੱਭ ਲਵਾਂਗੀ। ਇਸ ਗੱਲ ਤੇ ਮੇਰੀ ਮਾਂ ਨੇ ਮੇਰੇ ਮੂੰਹ ਤੇ ਥੱਪੜ ਮਾਰਿਆ, ਕਹਿਣ ਲੱਗੀ, ਅੱਜ ਇਹ ਗੱਲ ਕਹਿ ਦਿੱਤੀ ਆ, ਦੁਬਾਰਾ ਤੇਰੇ ਮੂੰਹੋਂ ਮੈਨੂੰ ਇਹ ਗੱਲ ਸੁਣਨੀ ਨਹੀਂ ਚਾਹੀਦੀ। ਮੈਂ ਤਾਂ ਸੋਚ ਰਹੀ ਸੀ ਕਿ ਮੇਰੀਆਂ ਇਹਨਾਂ ਗੱਲਾਂ ਤੋਂ ਮਾਂ ਸਮਝ ਜਾਊਗੀ ਕਿ ਕੁੜੀ ਨੂੰ ਵਿਆਹ ਦੇਣਾ ਚਾਹੀਦਾ, ਪਰ ਉਹ ਮੈਨੂੰ ਕਹਿੰਦੀ ਸੀ ਕਿ ਬੰਦਿਆਂ ਵਾਂਗੂ ਪੜ੍ਹਾਈ ਕਰ ਤੇ ਕੋਈ ਨੌਕਰੀ ਕਰਨ ਲੱਗ ਜਾ। ਮੇਰੇ ਦਿਮਾਗ ਵਿੱਚ ਇਹ ਗੱਲ ਫਟਾਫਟ ਆਈ ਕਿ ਕਿਉਂ ਨਾ ਮੈਂ ਕੋਈ ਨੌਕਰੀ ਹੀ ਕਰਨ ਲੱਗ ਜਾਵਾਂ, ਨਾਲੇ ਘਰੋਂ ਬਾਹਰ ਰਿਹਾ ਕਰੂੰਗੀ ਤੇ ਚੋਰੀ ਚੋਰੀ ਕਿਤੇ ਆਸ਼ਕੀ ਵੀ ਮਾਰ ਲਵਾਂਗੀ। ਮੈਂ ਸੋਹਣੀ ਸੀ, ਇਹ ਗੱਲ ਇਹ ਗੱਲ ਨਹੀਂ ਸੀ ਕਿ ਮੈਂ ਸੋਹਣੀ ਨਹੀਂ ਸੀ, ਮੈਂ ਬਹੁਤ ਸੋਹਣੀ ਸੀ, ਘਰੋਂ ਵੀ ਚੰਗੇ ਪਰਿਵਾਰ ਦੀ ਸੀ, ਪਰ ਫਿਰ ਵੀ ਮੇਰੇ ਤੇ ਪਾਬੰਦੀ ਲਾਈ ਹੋਈ ਸੀ। ਮੈਂ ਇਹਨਾਂ ਪਾਬੰਦੀਆਂ ਤੋਂ ਤੰਗ ਆ ਗਈ ਸੀ। ਮੈਂ ਬੀਐਡ ਕਰਨ ਲੱਗ ਪਈ। ਮੈਂ ਚਾਹੁੰਦੀ ਸੀ ਕਿ ਮੈਂ ਸਰਕਾਰੀ ਨੌਕਰੀ ਕਰਾਂ, ਪਰ ਸਰਕਾਰੀ ਨਹੀਂ ਨਾ ਸਹੀ ਤਾਂ ਮੈਂ ਪ੍ਰਾਈਵੇਟ ਹੀ ਨੌਕਰੀ ਕਰਾਂ, ਪਰ ਪਾਬੰਦੀਆਂ ਤੋਂ ਮੈਨੂੰ ਰਾਹਤ ਮਿਲ ਜਾਣੀ ਸੀ। ਘਰਦਿਆਂ ਨੂੰ ਇਹ ਲੱਗਣਾ ਸੀ ਕਿ ਮੈਂ ਨੌਕਰੀ ਕਰਨ ਲੱਗ ਪਈ ਹਾਂ। ਇੱਦਾਂ ਹੀ ਮੇਰੀ ਬੀਐਡ ਵੀ ਕਲੀਅਰ ਹੋ ਗਈ। ਦੋਨੋਂ ਵੱਡੀਆਂ ਭਾਬੀਆਂ ਦੇ ਇੱਕ ਇੱਕ ਬੱਚਾ ਵੀ ਹੋ ਗਿਆ ਸੀ, ਪਰ ਫਿਰ ਵੀ ਉਹ ਮੇਰੇ ਤੇ ਬਹੁਤ ਰੋਹਬ ਰੱਖਦੇ ਸੀ। ਮੈਂ ਵੀ ਸੋਚਿਆ ਕਿ ਹੁਣ ਮੈਂ ਇਹਨਾਂ ਦੀ ਇੱਕ ਨਹੀਂ ਸੁਣਨੀ। ਫਿਰ ਮੈਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਣ ਲੱਗ ਪਈ। ਮੇਰੀ ਤਨਖਾਹ ਅੱਠ ਹਜ਼ਾਰ ਰੁਪਏ ਸੀ ਤੇ ਮੇਰੇ ਘਰ ਦੇ ਹਜੇ ਵੀ ਮੈਨੂੰ ਦੇਖ ਕੇ ਖੁਸ਼ ਨਹੀਂ ਸੀ। ਫਿਰ ਇੱਕ ਦਿਨ ਮੇਰੀ ਮਾਸੀ ਸਾਡੇ ਘਰ ਆਈ। ਮੇਰੀ ਮਾਂ ਨੂੰ ਕਿਹਾ ਕਿ ਅੱਜ ਕੱਲ੍ਹ ਦਾ ਕੁੜੀਆਂ ਨੂੰ ਕਿੰਨੀ ਆਜ਼ਾਦੀ ਆ ਤੇ ਤੁਸੀਂ ਕਿੱਦਾਂ ਇਹਦੇ ਤੇ ਪਾਬੰਦੀ ਲਾ ਕੇ ਰੱਖਦੇ ਹੋ। ਮੇਰਾ ਛੋਟਾ ਭਰਾ ਕਹਿਣ ਲੱਗਾ ਕਿ ਜੇ ਅਸੀਂ ਇੰਨਾ ਕੁ ਰੋਕਿਆ ਸੀ ਤਾਂ ਹੀ ਤਾਂ ਸਾਡੀ ਇੱਜ਼ਤ ਬਚ ਗਈ ਆ।
ਨਹੀਂ ਤਾਂ ਤੁਸੀਂ ਆਪ ਹੀ ਦੇਖ ਲਓ, ਸਾਡੇ ਪਿੰਡ ਦੀ ਕੁੜੀ ਕਿਸੇ ਨਾਲ ਭੱਜ ਹੋਈ ਆ।
ਹੈ ਤੇ ਫਿਰ ਕਿੰਨੀ ਬਦਨਾਮੀ।
ਇਹ ਵੀ ਹੋਰਾਂ ਕੁੜੀਆਂ ਵਾਂਗ ਫਿਰ ਆਸ਼ਕੀ ਮਾਰਦੀ ਹੁੰਦੀ ਤੇ ਬੀਐਡ ਕਰਕੇ ਸਕੂਲੇ ਪੜ੍ਹਾਉਣ ਲੱਗ ਗਈ ਆ ਤੇ ਅਸੀਂ ਹੁਣ ਇਹਦੇ ਤੇ ਮਾਣ ਜਿਹਾ ਮਹਿਸੂਸ ਕਰਦੇ ਹਾਂ ਕਿ ਇਹ ਟੀਚਰ ਲੱਗੀ ਹੋਈ ਆ। ਮੈਂ ਆਪਣੇ ਭਰਾਵਾਂ ਅੱਗੇ ਕੁਝ ਵੀ ਨਹੀਂ ਬੋਲਦੀ ਸੀ, ਬਸ ਆਪਣੀ ਮਾਂ ਦੇ ਨਾਲ ਬਹਿਸ ਜ਼ਰੂਰ ਕਰਦੀ ਸੀ, ਪਰ ਉਹਦੇ ਸਿਰ ਤੇ ਵੀ ਨਹੀਂ ਜੂੰ ਸਰਕਦੀ ਸੀ। ਫਿਰ ਇੱਕ ਦਿਨ ਮੈਂ ਆਪ ਹੀ ਕਹਿ ਦਿੱਤਾ ਕਿ ਮੇਰਾ ਵਿਆਹ ਕਰ ਦਿਓ, ਕਿਉਂ ਮੇਰੇ ਤੇ ਇੰਨੀਆਂ ਪਾਬੰਦੀਆਂ ਲਾਈਆਂ ਹੋਈਆਂ। ਮੇਰੀ ਮਾਂ ਕਹਿਣ ਲੱਗੀ ਕਿ ਕੋਈ ਚੰਗਾ ਮੁੰਡਾ ਲੱਭੂਗਾ ਤਾਂ ਹੀ ਤੇਰਾ ਵਿਆਹ ਕਰ ਦੇਵਾਂਗੇ। ਫਿਰ ਕੁਝ ਕੁ ਦਿਨ ਹੋਏ ਤੇ ਮੈਂ ਆਪਣੀ ਭੂਆ ਨੂੰ ਫੋਨ ਕੀਤਾ। ਭੂਆ ਨਾਲ ਮੈਂ ਆਪਣੇ ਦਿਲ ਦੀ ਹਰ ਗੱਲ ਸ਼ੇਅਰ ਕਰ ਲੈਂਦੀ ਸੀ, ਤਾਂ ਉਹ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਕੁਝ ਦਿਨਾਂ ਵਿੱਚ ਆਜ਼ਾਦ ਕਰ ਦੇਵਾਂਗੀ, ਮੈਂ ਤੇਰੇ ਲਈ ਚੰਗਾ ਰਿਸ਼ਤਾ ਲੱਭਦੀ ਹਾਂ ਤੇ ਤੇਰਾ ਵਿਆਹ ਕਰਵਾ ਦੇਵਾਂਗੀ, ਤੂੰ ਘਰੇ ਕੋਈ ਬਹਿਸ ਨਾ ਕਰ, ਐਵੇਂ ਤੇਰੀ ਮਾਂ ਤੇਰੇ ਨਾਲ ਬਹਿਸ ਕਰਦੀ ਰਹਿੰਦੀ ਆ, ਉਹਦਾ ਤਾਂ ਦਿਮਾਗ ਖਰਾਬ ਹੋਇਆ ਪਿਆ। ਮੈਂ ਭੂਆ ਦੀ ਗੱਲ ਮੰਨ ਲਈ ਤੇ ਚੁੱਪ ਕਰਕੇ ਸਕੂਲ ਜਾਂਦੀ ਸੀ। ਸਕੂਲ ਵਿੱਚ ਬਹੁਤ ਸੋਹਣੇ ਸੋਹਣੇ ਮੁੰਡੇ ਸੀ ਜਿਹੜੇ ਗਿਆਰ੍ਹਵੀਂ ਬਾਰ੍ਹਵੀਂ ਕਲਾਸ ਵਿੱਚ ਪੜ੍ਹਦੇ ਸੀ, ਪਰ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਸੀ ਕਰ ਸਕਦੀ ਕਿਉਂਕਿ ਉਹ ਮੇਰੇ ਤੋਂ ਛੋਟੇ ਸੀ ਤੇ ਮੈਂ ਵੱਡੀ ਸੀ। ਬਸ ਕਿੰਨੇ ਦਿਨ ਮੈਂ ਭੂਆ ਦਾ ਫੋਨ ਉਡੀਕਦੀ ਰਹੀ ਤੇ ਦਸ ਦਿਨ ਬਾਅਦ ਮੈਂ ਭੂਆ ਦਾ ਫਿਰ ਫੋਨ ਆਇਆ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਫਿਕਰ ਨਾ ਕਰ, ਮੈਂ ਤੇਰੇ ਲਈ ਬਹੁਤ ਸੋਹਣਾ ਮੁੰਡਾ ਲੱਭਿਆ ਜਿਹਨੂੰ ਦੇਖ ਕੇ ਤੇਰੀ ਵੀ ਰੂਹ ਖੁਸ਼ ਹੋ ਜਾਊਗੀ। ਮੈਂ ਕਿਹਾ, ਭੂਆ ਸੱਚੀ ਆ ਤਾਂ ਫਟਾਫਟ ਮੈਨੂੰ ਫੋਟੋ ਸੈਂਡ ਕਰ, ਮੇਰੇ ਕੋਲ ਰਹਿ ਨਹੀਂ ਹੁੰਦਾ, ਮੈਂ ਆਪਣੀ ਜ਼ਿੰਦਗੀ ਦੇ ਹਮਸਫਰ ਨੂੰ ਬਹੁਤ ਜਲਦੀ ਦੇਖਣਾ ਚਾਹੁੰਦੀ ਹਾਂ। ਭੂਆ ਨੇ ਫੋਟੋ ਸੈਂਡ ਕੀਤੀ ਤੇ ਮੈਂ ਫੋਟੋ ਦੇਖ ਕੇ ਹੈਰਾਨ ਰਹਿ ਗਈ ਸੀ। ਮੇਰਾ ਘਰ ਵਾਲਾ ਬਹੁਤ ਸੋਹਣਾ ਸੀ, ਉਹਦਾ ਨਾਮ ਜਗਦੀਪ ਸੀ। ਜਗਦੀਪ ਸੱਚੀ ਬਹੁਤ ਹੀ ਜ਼ਿਆਦਾ ਸੋਹਣਾ ਸੀ। ਮੈਂ ਉਹਨੂੰ ਵੀ ਪਿਆਰ ਜਿਹਾ ਕਰਨ ਲੱਗ ਪਈ ਸੀ। ਸਾਰਾ ਦਿਨ ਮੈਂ ਉਹਦਾ ਫੋਟੋ ਦੇਖ ਦੇਖ ਕੇ ਹੀ ਲੰਘ ਗਿਆ ਸੀ। ਸ਼ਾਮ ਨੂੰ ਜਦੋਂ ਮੈਂ ਘਰ ਆਈ ਤਾਂ ਮੇਰੀ ਮਾਂ ਨੇ ਮੈਨੂੰ ਫੋਟੋ ਦਿਖਾਈ ਤਾਂ ਮੇਰਾ ਘਰ ਵਾਲਾ ਸੱਚੀ ਬਹੁਤ ਸੋਹਣਾ ਸੀ। ਮੈਨੂੰ ਵੀ ਉਹਦੇ ਨਾਲ ਪਿਆਰ ਜਿਹਾ ਆਇਆ ਤਾਂ ਮਾਂ ਨੇ ਮੈਨੂੰ ਘੁੱਟ ਕੇ ਗਲ ਨਾਲ ਲਾਇਆ ਤੇ ਕਹਿਣ ਲੱਗੀ, ਤੇਰਾ ਘਰ ਵਾਲਾ ਕਿੰਨਾ ਸੋਹਣਾ, ਤੈਨੂੰ ਪਿਆਰ ਵੀ ਬਹੁਤ ਕਰਦਾ ਹੋਊਗਾ। ਮੈਂ ਕਿਹਾ, ਸ਼ੁਕਰ ਆ, ਹੁਣ ਤਾਂ ਮੈਨੂੰ ਆਜ਼ਾਦੀ ਮਿਲੂਗੀ ਨਾ। ਮੇਰੀ ਮਾਂ ਕਹਿਣ ਲੱਗੀ ਕਿ ਹੁਣ ਤੇਰਾ ਵਿਆਹ ਹੋ ਜਾਊਗਾ, ਤੂੰ ਆਪਣੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਲਈਂ, ਹੁਣ ਤੇਰੇ ਭਰਾਵਾਂ ਨੇ ਤੈਨੂੰ ਕੁਝ ਨਹੀਂ ਕਹਿਣਾ, ਵਿਆਹ ਤੋਂ ਬਾਅਦ ਤਾਂ ਬਸ ਘਰ ਵਾਲੇ ਦੀ ਹੀ ਮਰਜ਼ੀ ਹੁੰਦੀ ਆ। ਤੇਰਾ ਘਰ ਵਾਲਾ ਬਹੁਤ ਚੰਗਾ, ਤੇਰੀ ਭੂਆ ਨੇ ਤੇਰੇ ਲਈ ਬਹੁਤ ਸੋਹਣਾ ਵਰ ਲੱਭਿਆ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਸੀ। ਮੈਨੂੰ ਇਹ ਸੀ ਕਿ ਚਲੋ ਹੁਣ ਮੇਰਾ ਵਿਆਹ ਹੋ ਜਾਊਗਾ ਤੇ ਮੈਂ ਵੀ ਇਸ ਘਰੋਂ ਆਜ਼ਾਦ ਹੋ ਕੇ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਇੰਜੋਏ ਕਰੂੰਗੀ। ਬਸ ਫਿਰ ਕੀ ਸੀ, ਕੁਝ ਕੁ ਦਿਨਾਂ ਬਾਅਦ ਸਾਡਾ ਦੇਖ ਦਿਖਾਵਾ ਹੋ ਗਿਆ ਤੇ ਅਸੀਂ ਇੱਕ ਤੇ ਅਸੀਂ ਵੀ ਇੱਕ ਦੂਸਰੇ ਨੂੰ ਪਸੰਦ ਕਰ ਲਿਆ।
ਸੱਸ ਸਹੁਰਾ, ਨਨਾਣਾਂ ਦੇ ਨਾਲ ਕੁਝ ਰਿਸ਼ਤੇਦਾਰ ਮੈਨੂੰ ਦੇਖਣ ਲਈ ਆਏ ਸੀ। ਮੈਨੂੰ ਵੇਖ ਕੇ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੋਈ ਸੀ। ਮੇਰਾ ਘਰ ਵਾਲਾ ਜਗਦੀਪ ਮੈਨੂੰ ਚੋਰ ਅੱਖ ਨਾਲ ਦੇਖਦਾ ਸੀ। ਮੈਂ ਵੀ ਉਹਨੂੰ ਵੇਖ ਲਿਆ ਸੀ, ਮਾੜਾ ਜਿਹਾ ਹੱਸ ਪਈ ਸੀ ਤੇ ਫਿਰ ਏਦਾਂ ਹੀ ਸਾਡੀ ਮੰਗਣੀ ਹੋ ਗਈ। ਅਸੀਂ ਇੱਕ ਦੂਸਰੇ ਦੇ ਰਿੰਗ ਪਾਈ ਤੇ ਸ਼ਗਨ ਪਾ ਦਿੱਤਾ ਤੇ ਰਿਸ਼ਤਾ ਪੱਕਾ ਹੋ ਗਿਆ। ਮੁੰਡੇ ਵਾਲੇ ਕਹਿੰਦੇ ਸੀ ਕਿ ਇੱਕ ਮਹੀਨੇ ਵਿੱਚ ਹੀ ਵਿਆਹ ਕਰ ਦੇਣਾ, ਪਰ ਮੇਰੇ ਘਰਦਿਆਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਇੱਕ ਮਹੀਨੇ ਵਿੱਚ ਫਿਰ ਮੇਰਾ ਵਿਆਹ ਹੋ ਗਿਆ ਸੀ। ਮੈਂ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ, ਪਰ ਮੈਨੂੰ ਆਪਣੇ ਸਹੁਰੇ ਘਰ ਜਾ ਕੇ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਬਾਹਰਲੇ ਦੇਸ਼ ਜਾਣ ਦੀ ਤਿਆਰੀ ਕਰਦਾ। ਉਹਨੇ ਨਿਊਜ਼ੀਲੈਂਡ ਜਾਣਾ ਸੀ, ਦੋ ਸਾਲ ਦਾ ਵਰਕ ਪਰਮਿਟ ਵੀਜ਼ਾ ਲਗਵਾਉਣਾ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਜਗਦੀਪ, ਮੇਰਾ ਤੁਹਾਡੇ ਬਿਨਾਂ ਦਿਲ ਨਹੀਂ ਲੱਗਣਾ। ਉਹ ਕਹਿੰਦਾ ਸੀ ਕੋਈ ਗੱਲ
ਦੋ ਸਾਲ ਬਾਅਦ
ਫਿਰ ਮੈਂ ਆਊਂਗਾ ਤੇ ਤੈਨੂੰ ਵੀ ਨਾਲ ਹੀ ਲੈ ਕੇ ਜਾਊਂਗਾ। ਮੈਂ ਆਪਣੇ ਘਰ ਵਾਲੇ ਬਿਨਾਂ ਕਿੱਥੇ ਦਿਲ ਲਾਉਂਦੀ ਸੀ। ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਸੀ ਕਿ ਤੁਸੀਂ ਮੈਨੂੰ ਇਕੱਲੀ ਨੂੰ ਛੱਡ ਕੇ ਨਾ ਜਾਓ। ਦੋ ਮਹੀਨੇ ਮੇਰੇ ਵਿਆਹ ਨੂੰ ਹੋ ਗਏ ਸੀ ਤੇ ਮੇਰੇ ਘਰ ਵਾਲੇ ਨੇ ਏਜੰਟ ਨੂੰ ਵੀ ਪੈਸੇ ਦੇ ਦਿੱਤੇ ਸੀ। ਕੁਝ ਕੁ ਮਹੀਨਿਆਂ ਬਾਅਦ ਮੇਰਾ ਘਰ ਵਾਲਾ ਫਿਰ ਬਾਹਰ ਚਲਾ ਗਿਆ। ਮੈਂ ਪ੍ਰੈਗਨੈਂਟ ਵੀ ਹੋ ਗਈ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਸੀ ਕਿ ਹੁਣ ਤੁਸੀਂ ਬੱਚਾ ਦੇਖ ਕੇ ਹੀ ਜਾਇਓ, ਮੇਰੇ ਕੋਲੋਂ ਤੁਹਾਡੇ ਬਿਨਾਂ ਰਹਿ ਨਹੀਂ ਹੋਣਾ, ਮੈਨੂੰ ਤੁਹਾਡੇ ਬਿਨਾਂ ਬਹੁਤ
ਅਜੀਬ ਜਿਹਾ ਲੱਗੂਗਾ, ਇਹ ਘਰ ਮੈਨੂੰ ਸੁੰਨਾ ਸੁੰਨਾ ਲੱਗੂਗਾ। ਮੇਰਾ ਮੇਰੀ ਗੱਲ ਮੇਰਾ ਘਰ ਵਾਲਾ ਮੰਨ ਗਿਆ ਸੀ। ਉਹਨੇ ਬੱਚੇ ਦੇ ਜਨਮ ਤੋਂ ਬਾਅਦ ਬਾਹਰ ਜਾਣ ਦਾ ਪਲਾਨ ਬਣਾ ਲਿਆ ਸੀ। ਮੈਂ ਸੋਚਿਆ ਕਿ ਕਿਉਂ ਨਾ ਇੱਦਾਂ ਹੀ ਆਪਣੇ ਪਿਆਰ ਦਾ ਵਾਸਤਾ ਪਾਊਂਗੀ ਤੇ ਆਪਣੇ ਘਰ ਵਾਲੇ ਨੂੰ ਆਪਣੇ ਕੋਲ ਹੀ ਰੱਖੂੰਗੀ। ਮੇਰਾ ਘਰ ਵਾਲਾ ਵਧੀਆ ਕੰਮ ਕਰਦਾ ਸੀ, ਮਹੀਨੇ ਦਾ ਵੀਹ ਹਜ਼ਾਰ ਰੁਪਇਆ ਕਮਾ ਲੈਂਦਾ ਸੀ। ਮੈਨੂੰ ਇੰਨੇ ਹੀ ਬਹੁਤ ਸੀ, ਕਿਉਂਕਿ ਮੇਰੇ ਘਰ ਵਾਲੇ ਨੇ ਜੋ ਪਿਆਰ ਮੈਨੂੰ ਦਿੱਤਾ ਸੀ, ਮੈਂ ਉਹਦੇ ਤੋਂ ਬਿਨਾਂ ਨਹੀਂ ਰਹਿ ਸਕਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਮੈਨੂੰ ਛੱਡ ਕੇ ਨਾ ਜਾਇਓ, ਪਰ ਮੇਰੇ ਘਰ ਵਾਲੇ ਨੇ ਮੇਰੀ ਇੱਕ ਨਾ ਮੰਨੀ ਤੇ ਕਹਿੰਦਾ ਮੈਂ ਦੋ ਸਾਲ ਬਾਅਦ ਤੈਨੂੰ ਵੀ ਨਾਲ ਲੈ ਕੇ ਜਾਊਂਗਾ। ਬੱਚੇ ਤੋਂ ਬਾਅਦ ਮੇਰਾ ਘਰ ਵਾਲਾ ਚਲਾ
ਗਿਆ ਸੀ। ਹੌਲੀ ਹੌਲੀ ਮੈਨੂੰ ਆਪਣਾ ਮਨ ਸਮਝਾਉਣਾ ਹੀ ਪਿਆ। ਕਦੀ ਕਦੀ ਤਾਂ ਮੈਂ ਆਪਣੇ ਬੱਚੇ ਵਿੱਚ ਬਿਜ਼ੀ ਹੋ ਜਾਂਦੀ ਸੀ। ਇੱਕ ਦਿਨ ਮੇਰੇ ਘਰ ਵਾਲੇ ਦਾ ਫੋਨ ਆਇਆ। ਉਹ ਮੇਰੇ ਨਾਲ ਲੜਾਈ ਤੇ ਖਿਝੀਆਂ ਗੱਲਾਂ ਕਰਨ ਲੱਗ ਪਿਆ। ਮੈਂ ਉਹਨੂੰ ਸਿੱਧਾ ਹੀ ਕਹਿ ਦਿੱਤਾ ਕਿ ਮੇਰਾ ਬਹੁਤ ਮਨ ਕਰ ਰਿਹਾ ਤੈਨੂੰ ਮਿਲਣ ਦੇ ਲਈ ਤੇ ਮੇਰਾ ਦਿਲ ਤੇਰੇ ਬਿਨਾਂ ਨਹੀਂ ਲੱਗਦਾ, ਤਾਂ ਜਿਵੇਂ ਮਰਜ਼ੀ ਕਰ ਤੂੰ ਮੇਰੇ ਕੋਲ ਆ ਜਾ ਤੇ ਜਾਂ ਫਿਰ ਮੈਨੂੰ ਆਪਣੇ ਕੋਲ ਲੈ ਕੇ ਜਾ, ਮੇਰੇ ਤੋਂ ਰਹਿ ਨਹੀਂ ਹੁੰਦਾ। ਮੈਂ ਉਹਨੂੰ ਕਿਹਾ ਕਿ ਮੇਰਾ ਬਹੁਤ ਮਨ ਕਰ ਰਿਹਾ, ਉਹ ਕਿਹੜੀ ਘੜੀ ਮੈਂ ਹੋਵੇ ਤੇ ਮੈਂ ਤੇਰੇ ਕੋਲ ਪਹੁੰਚ ਜਾਵਾਂ। ਮੇਰੇ ਘਰ ਵਾਲੇ ਨੇ ਮੈਨੂੰ ਸਾਫ਼ ਹੀ ਜਵਾਬ ਦੇ ਦਿੱਤਾ, ਕਹਿੰਦਾ ਮੈਂ ਹਜੇ ਤੈਨੂੰ ਨਹੀਂ ਸੱਦ ਸਕਦਾ, ਇਸ ਲਈ ਤੂੰ ਮੇਰੇ ਮਾਂ ਪਿਓ ਤੇ ਮੇਰੇ ਬੱਚੇ ਦੇ ਨਾਲ ਆਪਣਾ ਟਾਈਮ ਪਾਸ ਕਰਿਆ ਕਰ। ਜੇ ਤੇਰੇ ਕੋਲੋਂ ਜ਼ਿਆਦਾ ਹੀ ਨਹੀਂ ਨਾ ਰਹਿ ਹੁੰਦਾ ਤਾਂ ਤੂੰ ਆਪਣੇ ਮਾਂ-ਪਿਓ ਨੂੰ ਕਹਿ ਕੇ ਪੈਸੇ ਲਾ ਕੇ ਮੇਰੇ ਕੋਲ ਆ ਜਾ, ਜਿੰਨੇ ਮੇਰੇ ਕੋਲ ਹੋਣਗੇ ਮੈਂ ਕਰ ਦਿਆਂਗਾ। ਮੇਰਾ ਉਸ ਦਿਨ ਬਹੁਤ ਦਿਲ ਟੁੱਟਿਆ ਸੀ। ਇੱਕ ਦਿਨ ਮੈਂ ਆਪਣੇ ਗੇਟ ਵਿੱਚ ਬੈਠੀ ਧੁੱਪ ਸੇਕ ਰਹੀ ਸੀ ਤਾਂ ਗੁਆਂਢੀਆਂ ਦਾ ਮੁੰਡਾ ਮੈਨੂੰ ਵੇਖ ਕੇ ਮੇਰੇ ਕੋਲ ਆ ਗਿਆ। ਮੇਰੇ ਬੱਚੇ ਨਾਲ ਪਿਆਰ ਕਰਨ ਲੱਗ ਪਿਆ। ਮੈਨੂੰ ਵੀ ਬਹੁਤ ਵਧੀਆ ਲੱਗਿਆ। ਮੈਂ ਵੀ ਉਸ ਨਾਲ ਬੈਠ ਕੇ ਗੱਲਾਂ ਬਾਤਾਂ ਕਰਨ ਲੱਗ ਪਈ। ਕੁਝ ਦੇਰ ਅਸੀਂ ਗੱਲਾਂ ਬਾਤਾਂ ਕਰਦੇ ਰਹੇ। ਉਹ ਮੈਨੂੰ ਕਹਿਣ ਲੱਗਾ ਕਿ ਭਾਬੀ, ਤੂੰ ਤਾਂ ਬਹੁਤ ਸੋਹਣੀ ਐ, ਪਤਾ ਨਹੀਂ ਕਿਉਂ ਜਗਦੀਪ ਤੈਨੂੰ ਛੱਡ ਕੇ ਚਲਾ ਗਿਆ। ਮੈਂ ਉਹਨੂੰ ਕਿਹਾ ਕਿ ਮੇਰੀਆਂ ਸੁੱਤੀਆਂ ਹੋਈਆਂ ਭਾਵਨਾਵਾਂ ਨੂੰ ਨਾ ਤੂੰ ਜਗਾ, ਮੇਰੇ ਦਿਲ ਵਿੱਚ ਉਹਦੇ ਲਈ ਬਹੁਤ ਪਿਆਰ ਹੈ, ਪਤਾ ਨਹੀਂ ਕਿਉਂ ਉਹ ਮੈਨੂੰ ਇਗਨੋਰ ਜਿਹਾ ਕਰੀ ਜਾਂਦਾ। ਤਾਂ ਗੁਆਂਢੀਆਂ ਦਾ ਮੁੰਡਾ ਜੱਸ ਮੈਨੂੰ ਕਹਿਣ ਲੱਗਾ ਕਿ ਭਾਬੀ, ਤੂੰ ਕਿਹੜੇ ਚੱਕਰਾਂ ਵਿੱਚ ਪਈ ਹੋਈ ਐ, ਸ਼ਾਇਦ ਹੀ ਜਗਦੀਪ ਹੁਣ ਤੇਰੇ ਨਾਲ ਕੋਈ ਗੱਲਬਾਤ ਕਰੇ ਜਾਂ ਤੈਨੂੰ ਆਪਣੇ ਕੋਲ ਸੱਦੇ। ਮੇਰੇ ਮਨ ਵਿੱਚ ਜਗਦੀਪ ਬਾਰੇ ਇੱਦਾਂ ਦੀਆਂ ਗੱਲਾਂ ਸੁਣ ਕੇ ਤਾਂ ਮੇਰਾ ਜਗਦੀਪ ਤੋਂ ਮਨ ਹੀ ਉੱਠ ਗਿਆ ਸੀ। ਉਹਨੇ ਮੈਨੂੰ ਆਪਣਾ ਨੰਬਰ ਫਿਰ ਦੇ ਦਿੱਤਾ ਤੇ ਮੇਰੇ ਨਾਲ ਗੱਲਬਾਤ ਜਿਹੀ ਕਰਨ ਲੱਗ ਪਿਆ। ਮੈਂ ਵੀ ਜੱਸ ਨਾਲ ਹੁਣ ਗੱਲਬਾਤ ਕਰਨ ਲੱਗ ਪਈ ਸੀ, ਉਹਦੇ ਪਿਆਰ ਵਿੱਚ ਪੈ ਗਈ ਸੀ। ਕੁਝ ਦਿਨਾਂ ਬਾਅਦ ਜੱਸ
ਮੈਨੂੰ ਮਿਲਣ ਲਈ ਸੱਦਿਆ ਤੇ ਮੈਂ ਵੀ ਉਹਨੂੰ ਮਿਲਣ ਦੇ ਲਈ ਚਲੀ ਗਈ ਸੀ। ਮੈਨੂੰ ਕੋਈ ਰੋਕ ਟੋਕ ਨਹੀਂ ਸੀ। ਜੱਸ ਮੇਰੇ
ਦਿਲ ਦਾ ਹੁਣ ਜਾਨੀ ਬਣ ਗਿਆ ਸੀ। ਜੱਸ ਦੇ ਨਾਲ ਮੇਰੀ ਵਧੀਆ ਜ਼ਿੰਦਗੀ ਲੰਘ ਰਹੀ ਸੀ ਤੇ ਜਦੋਂ ਵੀ ਮੇਰਾ ਮੇਰੇ ਘਰ ਵਾਲੇ ਨੂੰ ਟਾਈਮ ਮਿਲਦਾ ਉਦੋਂ ਹੀ ਫੋਨ ਕਰਦਾ ਸੀ। ਮੇਰੇ ਕੋਲ ਉਹਦੇ ਬਿਨਾਂ ਰਹਿ ਨਹੀਂ ਸੀ ਹੁੰਦਾ। ਫਿਰ ਮੈਂ ਆਪਣੀ ਘਾਟ ਜੱਸ ਦੇ ਨਾਲ ਪੂਰੀ ਕਰਨ ਲੱਗ ਪਈ। ਮਸਾਂ-ਮਸਾਂ ਮੇਰਾ ਵਿਆਹ ਹੋਇਆ ਸੀ ਤੇ ਮੈਨੂੰ ਆਜ਼ਾਦੀ ਮੈਂ ਆਪਣੇ ਘਰ ਵਾਲੇ ਨਾਲ ਖੁੱਲ੍ਹ ਕੇ ਇੰਜੋਏ ਕਰਨਾ ਸੀ, ਪਰ ਫਿਰ ਵੀ ਮੇਰੀ ਜ਼ਿੰਦਗੀ ਵਿੱਚ ਸ਼ਾਇਦ ਖੁਸ਼ੀਆਂ ਲਿਖੀਆਂ ਹੀ ਨਹੀਂ ਸੀ।
ਮਿਲੀ ਸੀ।
ਮੇਰਾ ਘਰ ਵਾਲਾ ਵੀ ਮੈਨੂੰ ਛੱਡ ਕੇ ਬਾਹਰ ਚਲਾ ਗਿਆ ਸੀ। ਫਿਰ ਮੈਂ ਜੱਸ ਦੇ ਨਾਲ ਆਪਣੀ ਗੱਲਬਾਤ ਸ਼ੁਰੂ ਕੀਤੀ ਤੇ ਜੱਸ ਮੇਰੇ ਨਾਲ ਖੁਸ਼ ਰਹਿਣ ਲੱਗ ਪਿਆ, ਜਿਸ ਦੇ ਨਾਲ ਆਪਣੀਆਂ ਮੈਂ ਰੰਗ ਰਲੀਆਂ ਮਨਾਉਂਦੀ, ਆਪਣੇ ਮੁੰਡੇ ਨੂੰ ਵੀ ਆਪਣੇ ਨਾਲ ਹੀ ਰੱਖ। ਜਗਦੀਪ ਮੈਨੂੰ ਬਹੁਤ ਪੈਸੇ ਭੇਜਦਾ ਸੀ, ਪਰ ਮੈਨੂੰ ਉਹ ਵਾਲੀ ਖੁਸ਼ੀ ਨਹੀਂ ਸੀ ਮਿਲਦੀ। ਉਹ ਖੁਸ਼ੀ ਮੈਂ ਜੱਸ ਦੇ ਨਾਲ ਹੀ ਪੂਰੀ ਕਰਨ ਲੱਗ ਪਈ ਸੀ। ਫਿਰ ਜੱਸ ਨਾਲ ਮੇਰਾ ਗੂੜ੍ਹਾ ਪਿਆਰ ਪੈ ਗਿਆ। ਉਹਦੇ ਬਿਨਾਂ ਰਹਿਣਾ ਮੈਨੂੰ ਹੁਣ ਵਧੀਆ ਨਹੀਂ ਸੀ ਲੱਗਦਾ। ਜਗਦੀਪ ਦਾ ਫੋਨ ਮੈਂ ਚੁੱਕ ਲੈਂਦੀ ਸੀ, ਉਹਦੇ ਨਾਲ ਗੱਲ ਵੀ ਕਰ ਲੈਂਦੀ ਸੀ, ਪਰ ਫਿਰ ਵੀ ਜੱਸ ਦੇ ਬਿਨਾਂ ਮੈਨੂੰ ਕੁਝ ਚੰਗਾ ਨਹੀਂ ਲੱਗਦਾ ਸੀ। ਮੈਂ ਆਪਣੇ ਕੋਲ ਦੋ ਫੋਨ ਰੱਖ ਲਏ ਸੀ। ਇੱਕ ਫੋਨ 'ਤੇ ਜੱਸ ਦਾ ਫੋਨ ਆਉਂਦਾ ਸੀ ਤੇ ਦੂਸਰੇ ਫੋਨ 'ਤੇ ਜਗਦੀਪ ਮੇਰੇ ਨਾਲ ਰਾਤ ਨੂੰ ਹੀ ਗੱਲ ਕਰਦਾ ਹੁੰਦਾ ਸੀ। ਉਸ ਦਿਨ ਤੋਂ ਬਾਅਦ ਜੱਸ ਨੇ ਮੈਨੂੰ ਖੁਸ਼ ਰੱਖਣਾ ਸ਼ੁਰੂ ਕਰ ਦਿੱਤਾ। ਜਦੋਂ ਵੀ ਮੇਰਾ ਦਿਲ ਕਰਦਾ ਮੈਂ ਜੱਸ ਨੂੰ ਮਿਲਣ ਲਈ ਚਲੀ ਜਾਂਦੀ ਸੀ। ਜੱਸ ਉਹ ਮੁੰਡਾ ਸੀ ਜਿਹੜਾ
ਮੇਰੀਆਂ ਖੁਸ਼ੀਆਂ ਦੇ ਨਾਲ ਖੁਸ਼ ਹੁੰਦਾ ਸੀ ਤੇ ਮੈਨੂੰ ਜੱਸ ਬਿਨਾਂ ਕੁਝ ਵੀ ਚੰਗਾ ਨਹੀਂ ਸੀ ਲੱਗਦਾ। ਮੈਂ ਆਪਣੇ ਸੱਸ ਸਹੁਰੇ ਦੀ ਵੀ ਇੱਜ਼ਤ ਕਰਨੀ ਘੱਟ ਕਰ ਦਿੱਤੀ ਸੀ ਤੇ ਉਹਨਾਂ ਨਾਲ ਤਾਂ ਮੇਰੀ ਕਦੇ-ਕਦੇ ਲੜਾਈ ਵੀ ਹੋ ਜਾਂਦੀ ਸੀ। ਮੈਂ ਉਹਨਾਂ ਨੂੰ ਵੀ ਬੁਲਾਉਣਾ ਛੱਡ ਦਿੱਤਾ ਸੀ। ਹੁਣ ਤਾਂ ਮੈਨੂੰ ਕੋਈ ਕਹਿਣ ਵਾਲਾ ਵੀ ਨਹੀਂ ਸੀ। ਪਰ ਜਗਦੀਪ ਮੈਨੂੰ ਕਹਿੰਦਾ ਹੁੰਦਾ ਸੀ ਕਿ ਤੂੰ ਕਿਸੇ ਨਾਲ ਵੱਧ ਘੱਟ ਕੋਈ ਗੱਲ ਨਹੀਂ ਕਰਨੀ। ਉਹ ਮੈਨੂੰ ਚੁੱਪਚਾਪ ਰਹਿਣ ਲਈ ਕਹਿੰਦਾ ਸੀ। ਮੈਂ ਚੁੱਪਚਾਪ ਕਿੱਥੋਂ ਰਹਿਣ ਵਾਲੀ ਸੀ, ਕਿਉਂਕਿ ਸਾਰੀ ਜ਼ਿੰਦਗੀ ਮੈਂ ਬੋਰਿੰਗ ਨਹੀਂ ਗੁਜ਼ਾਰ ਸਕਦੀ ਸੀ ਤੇ ਹੁਣ ਮਸਾਂ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਮੈਂ ਆਜ਼ਾਦੀ ਚਾਹੁੰਦੀ ਸੀ, ਜਿਹੜੀ ਮੈਨੂੰ ਮਿਲ ਗਈ ਸੀ। ਸ਼ਾਇਦ ਮੇਰੇ ਘਰ ਵਾਲੇ ਦੇ ਨਾਲ ਮੈਨੂੰ ਇਹ ਖੁਸ਼ੀ ਨਹੀਂ ਸੀ ਮਿਲਣੀ, ਮੇਰੀ ਕਿਸਮਤ ਵਿੱਚ ਵੀ ਨਹੀਂ ਸੀ ਲਿਖਿਆ। ਪਰ ਜੱਸ ਦੇ ਨਾਲ ਮੈਂ ਆਜ਼ਾਦ ਪੰਛੀ ਬਣ ਕੇ ਘੁੰਮਦੀ ਸੀ। ਮੇਰੇ ਕੋਲ ਆਪਣੇ ਪੈਸੇ ਹੁੰਦੇ ਸੀ, ਮੈਂ ਹਰ ਇੱਕ ਚੀਜ਼ ਮਨਪਸੰਦ ਦੀ ਲੈਂਦੀ ਸੀ ਤੇ ਜੱਸ ਵੀ ਮੈਨੂੰ ਹਰ ਕੋਈ ਚੀਜ਼ ਲੈ ਕੇ ਦਿੰਦਾ ਸੀ। ਕਦੀ-ਕਦੀ ਤਾਂ ਮੈਨੂੰ ਇੰਨਾ ਖੁਸ਼ ਕਰ ਦਿੰਦਾ ਹੁੰਦਾ ਸੀ ਕਿ ਮੇਰਾ ਦਿਲ ਕਰਦਾ ਸੀ ਕਿ ਮੈਂ ਉਹਦੇ ਨਾਲ ਹੀ ਰਹਿਣ ਲੱਗ ਜਾਵਾਂ। ਉਹ ਮੈਨੂੰ ਕਹਿੰਦਾ ਸੀ ਕਿ ਕਿਉਂ ਨਾ ਆਪਾਂ ਭੱਜ ਕੇ ਵਿਆਹ ਕਰਵਾ ਲਈਏ। ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਭੱਜ ਕੇ ਕਿਤੇ ਨਹੀਂ ਜਾਣਾ, ਇੱਦਾਂ ਹੀ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨਾ। ਉਹ ਮੈਨੂੰ ਕਹਿੰਦਾ ਸੀ ਕਿ ਮੈਨੂੰ ਤੇਰੇ ਨਾਲ ਗੂੜ੍ਹਾ ਹੁਣ ਪਿਆਰ ਹੋ ਗਿਆ, ਤੇਰੇ ਬਿਨਾਂ ਮੇਰੇ ਕੋਲੋਂ ਰਹਿ ਨਹੀਂ ਹੁੰਦਾ। ਪਰ ਮੈਂ ਉਹਨੂੰ ਕਹਿੰਦੀ ਸੀ ਕਿ ਤੂੰ ਵਿਆਹ ਵੀ ਕਰਵਾ ਸਕਦਾ, ਜੇ ਤੇਰਾ ਦਿਲ ਕਰਦਾ ਤਾਂ ਮੈਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਨਾ ਚਾਹੁੰਦੀ, ਤੂੰ ਮੈਨੂੰ ਖੁਸ਼ ਕਰਦਾ ਰਿਹਾ ਕਰ। ਜੱਸ ਮੈਨੂੰ ਘੁੱਟ ਕੇ ਗਲੇ ਲਾ ਲੈਂਦਾ ਸੀ ਕਿ ਤੂੰ ਇਹੋ ਜਿਹੀ ਕਿੱਦਾਂ, ਮੈਨੂੰ ਪਿਆਰ ਵੀ ਕਰਦੀ ਐਂ ਤੇ ਮੈਨੂੰ ਵਿਆਹ ਕਰਵਾਉਣ ਲਈ ਵੀ ਕਹਿੰਦੀ ਐਂ। ਮੈਂ ਉਹਨੂੰ ਕਹਿੰਦੀ ਸੀ ਕਿ ਮੈਨੂੰ ਸਭ ਪਤਾ ਇੱਕ ਕੁਆਰੇ ਬੰਦੇ ਦੀ ਜ਼ਿੰਦਗੀ ਕੀ ਹੁੰਦੀ ਆ। ਮੈਂ ਸਾਰੀ ਜ਼ਿੰਦਗੀ ਗੁਲਾਮ ਜਿਹੀ ਬਣ ਕੇ ਰਹਿ ਰਹੀ ਹਾਂ ਤੇ ਵਿਆਹ ਤੋਂ ਬਾਅਦ ਮੈਨੂੰ ਆਜ਼ਾਦੀ ਮਿਲੀ ਆ ਤੇ ਉਹ ਆਜ਼ਾਦੀ ਸਿਰਫ ਤੇਰੇ ਨਾਲ ਹੀ ਮਿਲੀ ਆ। ਮੇਰੇ ਘਰ ਵਾਲੇ ਦਾ ਪਿਆਰ ਮੇਰੀ ਕਿਸਮਤ ਵਿੱਚ ਹੀ ਨਹੀਂ ਲਿਖਿਆ ਸੀ। ਬਸ ਫਿਰ ਕੀ ਸੀ, ਹੌਲੀ ਹੌਲੀ ਜੱਸ ਦੇ ਨਾਲ ਮੇਰਾ ਪਿਆਰ ਇੰਨਾ ਗੂੜ੍ਹਾ ਪੈ ਗਿਆ ਕਿ ਜੱਸ ਮੈਨੂੰ ਭੱਜਣ ਦੇ ਲਈ ਮਜਬੂਰ ਕਰਨ ਲੱਗਾ। ਮੈਂ ਜੱਸ ਦੇ ਨਾਲ ਭੱਜਣਾ ਨਹੀਂ ਚਾਹੁੰਦੀ ਸੀ, ਪਰ ਉਹ ਮੈਨੂੰ ਕਹਿੰਦਾ ਸੀ ਕਿ ਜੇ ਤੂੰ ਮੇਰੇ ਨਾਲ ਭੱਜ ਕੇ ਵਿਆਹ ਨਾ ਕਰਵਾਇਆ ਤਾਂ ਮੈਂ ਕੁਝ ਖਾ ਕੇ ਮਰ ਜਾਊਂਗਾ। ਮੈਨੂੰ ਉਹਦੀ ਮਜਬੂਰੀ ਨੂੰ ਦੇਖਣਾ ਪਿਆ ਤੇ ਮੈਂ ਉਹਦੇ ਨਾਲ ਭੱਜ ਕੇ ਵਿਆਹ ਕਰਵਾ ਲਿਆ ਸੀ। ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਸੀ ਕਿ ਤੇਰੇ ਕੋਲ ਮੈਨੂੰ ਖੁਸ਼ ਕਰਨ ਦੇ ਲਈ ਟਾਈਮ ਨਹੀਂ ਤੇ ਮੇਰੇ ਕੋਲ ਰਹਿਣ ਦੇ ਲਈ ਟਾਈਮ ਹੀ ਨਹੀਂ। ਮੈਂ ਤੇਰਾ ਘਰ ਤੇ ਤੇਰਾ ਬੱਚਾ ਪਾਲਣ ਦੇ ਲਈ ਤੇਰੀ ਨੌਕਰਾਣੀ ਨਹੀਂ ਆ। ਇਸ ਲਈ ਮੇਰੀ ਵੀ ਆਪਣੀ ਕੋਈ ਜ਼ਿੰਦਗੀ ਆ, ਮੇਰੇ ਵੀ ਕੁਝ ਸੁਪਨੇ ਆ ਜਿਹੜੇ ਮੈਂ ਜੱਸ ਦੇ ਨਾਲ ਪੂਰੇ ਕਰਨੇ ਆ ਤੇ ਹੁਣ ਤੂੰ ਮੈਨੂੰ ਆਪਣੇ ਨਾਲ ਰਹਿਣ ਦੇ ਲਈ ਇੱਕ ਵਾਰ ਵੀ ਨਾ ਕਹੀਂ ਤੇ ਨਾ ਹੀ ਮੈਂ ਤੇਰੀ ਕੋਈ ਗੱਲ ਸੁਣਨੀ ਆ। ਮੇਰੀ ਗੱਲ ਸੁਣ ਕੇ ਉਹਨੂੰ ਬਹੁਤ ਗੁੱਸਾ ਆਇਆ ਸੀ ਤੇ ਗੁੱਸੇ ਨਾਲ ਮੈਨੂੰ ਫੋਨ ਤੇ ਬਹੁਤ ਫੋਨ ਤੇ ਉਹ ਮੇਰੇ ਨਾਲ ਬਹੁਤ ਹੀ ਮੰਦਾ ਚੰਗਾ ਬੋਲਿਆ ਸੀ ਤੇ ਫਿਰ ਮੈਂ ਫੋਨ ਕੱਟ ਦਿੱਤਾ ਸੀ। ਸੱਸ ਸਹੁਰਾ ਮੇਰੇ ਮਗਰ ਆਉਂਦੇ ਰਹੇ। ਮੇਰੇ ਮਾਂ ਪਿਓ, ਮੇਰੇ ਭਰਾ ਵੀ ਇਸ ਗੱਲ ਤੇ ਬਹੁਤ ਗੁੱਸਾ ਕਰਦੇ ਸੀ ਕਿ ਤੂੰ ਆਪਣਾ ਘਰ ਵਾਲਾ ਛੱਡ ਕੇ ਜੱਸ ਦੇ ਨਾਲ ਵਿਆਹ ਕਰਵਾ ਲਿਆ। ਪਰ ਮੈਂ ਉਹਨਾਂ ਨੂੰ ਸਿੱਧਾ ਹੀ ਦੱਸ ਦਿੱਤਾ ਸੀ ਕਿ ਜਗਦੀਪ ਮੈਨੂੰ ਕਦੇ ਵੀ ਖੁਸ਼ ਨਹੀਂ ਕਰ ਸਕਿਆ ਤੇ ਮੈਂ ਹੁਣ ਆਪਣੀ ਜਿੰਦ ਖੁਸ਼ੀ ਦੇ ਲਈ ਕੁਝ ਤਾਂ ਕਰਨਾ ਹੀ ਸੀ। ਇਸ ਗੱਲ ਤੇ ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਾਰੀ ਜ਼ਿੰਦਗੀ ਮੈਂ ਉਹਨਾਂ ਦੇ ਕਹਿਣੇ ਮੁਤਾਬਕ ਹੀ ਲੰਘਾਈ ਆ ਤੇ ਹੁਣ ਵੀ ਮੇਰੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਨਹੀਂ ਦਿਸ ਰਹੀ। ਬੱਚਾ ਹੋਣ ਤੋਂ ਬਾਅਦ ਮੈਂ ਆਪਣੇ ਆਪ ਨੂੰ ਇਕੱਲਾ ਫੀਲ ਕਰਦੀ ਸੀ, ਇਸ ਲਈ ਮੈਂ ਜੱਸ ਨੂੰ ਆਪਣੀ ਜ਼ਿੰਦਗੀ ਵਿੱਚ ਚੁਣਿਆ ਤੇ ਉਹਦੇ ਨਾਲ ਰਹਿਣ ਲੱਗ ਪਈ ਸੀ। ਮੈਂ ਤੇ ਜੱਸ ਪਿੰਡ ਛੱਡ ਕੇ ਸ਼ਹਿਰ ਵਿੱਚ ਰਹਿਣ ਲੱਗ ਪਏ ਸੀ। ਜੱਸ ਦੇ ਮਾਂ ਪਿਓ ਉਸ ਨੂੰ ਕਹਿੰਦੇ ਸੀ ਕਿ ਤੂੰ ਇੱਕ ਵਿਆਹੀ ਹੋਈ ਨਾਲ ਕਿਉਂ ਵਿਆਹ ਕਰਵਾ ਲਿਆ, ਪਰ ਜੱਸ ਕਹਿੰਦਾ ਸੀ ਕਿ ਮੈਂ ਇਹਨੂੰ ਦਿਲੋਂ ਪਿਆਰ ਕਰਦਾ। ਜਿਸ ਔਰਤ ਨੇ ਕਦੀ ਕਿਸੇ ਵੱਲ ਅੱਖ ਚੁੱਕ ਕੇ ਨਾ ਵੇਖਿਆ ਹੋਵੇ, ਕੋਈ ਖੁਸ਼ੀ ਵੀ ਨਾ ਮਿਲੀ ਹੋਵੇ, ਉਸ ਔਰਤ ਦੀ ਕੀ ਜ਼ਿੰਦਗੀ ਹੋ ਸਕਦੀ ਹੈ? ਪਰ ਮੈਂ ਉਸ ਨੂੰ ਆਪ ਆਪਣੀ ਜ਼ਿੰਦਗੀ ਵਿੱਚ ਖੁਸ਼ ਰੱਖੂੰਗਾ ਤੇ ਕਦੀ ਵੀ ਦੁਖੀ ਨਹੀਂ ਹੋਣ ਦਿਊਂਗਾ। ਜੇ ਤੁਹਾਡਾ ਦਿਲ ਕਰਦਾ ਤਾਂ ਮੈਨੂੰ ਬੁਲਾ ਲਿਆ ਕਰੋ, ਨਹੀਂ ਤਾਂ ਤੁਸੀਂ ਮੈਨੂੰ ਛੱਡ ਕੇ ਜਾ ਸਕਦੇ ਹੋ, ਪਰ ਮੈਂ ਇਹਨੂੰ ਕਦੀ ਵੀ ਨਹੀਂ ਛੱਡੂੰਗਾ। ਜਦੋਂ ਜੱਸ ਨੇ ਇਹ ਗੱਲ ਕੀਤੀ ਤਾਂ ਮੇਰੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਜੱਸ ਸੱਚੀ ਮੇਰੀ ਫੀਲਿੰਗ ਸਮਝਦਾ ਸੀ ਤੇ ਤੇ ਉਹ ਮੈਨੂੰ ਖੁਸ਼ ਵੀ ਰੱਖਣ ਲੱਗ ਪਿਆ ਸੀ। ਉਹਨੇ ਮੈਨੂੰ ਕਦੀ ਵੀ ਰੋਣ ਨਹੀਂ ਸੀ ਦਿੱਤਾ। ਮੇਰੀ ਜ਼ਿੰਦਗੀ ਉਹਦੇ ਨਾਲ ਹੁਣ ਵਧੀਆ ਲੱਗਣ ਲੱਗ ਪਈ ਸੀ। ਮੈਂ ਉਹਦੇ ਨਾਲ ਬਹੁਤ ਖੁਸ਼ ਹਾਂ। ਜੱਸ ਦਾ ਵੀ ਇੱਕ ਬੱਚਾ ਹੋਇਆ ਤੇ ਉਹ ਵੀ ਮੁੰਡਾ ਹੀ ਸੀ। ਇੱਕੋ ਜਿਹੇ ਹੀ ਉਹ ਲੱਗਦੇ ਸੀ। ਮੈਂ ਦੋਨਾਂ ਨੂੰ ਬਹੁਤ ਪਿਆਰ ਕਰਦੀ ਸੀ। ਜੱਸ ਨੇ ਕਦੀ ਵੀ ਜਗਦੀਪ ਦੇ ਮੁੰਡੇ ਵਿੱਚ ਨਾਲ ਫਰਕ ਨਹੀਂ ਸੀ ਕੀਤਾ, ਕਿਉਂਕਿ ਉਹ ਕਹਿੰਦਾ ਸੀ ਕਿ ਸਾਡੇ ਬੱਚਾ ਹਮੇਸ਼ਾ ਹਮ ਸਾਡੇ ਬੱਚੇ ਹਮੇਸ਼ਾ ਰਲ ਕੇ ਹੀ ਰਹਿਣਗੇ, ਸਾਡੇ ਪਰਿਵਾਰ
ਵਾਧਾ ਹੋਊਗਾ। ਅੱਜ
ਮੇਰੇ ਬੱਚੇ ਵੀ ਸੱਤ ਸਾਲ ਦੇ ਹੋ ਗਏ ਨੇ। ਮੇਰੀ ਜ਼ਿੰਦਗੀ ਜੱਸ ਦੇ ਨਾਲ ਵਧੀਆ ਲੰਘ ਰਹੀ ਆ। ਮੈਂ ਤੇ ਜੱਸ ਇੱਕ ਕੰਪਨੀ ਵਿੱਚ ਫਿਰ ਕੰਮ ਕਰਨ ਲੱਗ ਪਏ ਸੀ ਤੇ ਉੱਥੇ ਕੰਮ ਕਰਨ ਦੇ ਸਾਨੂੰ ਕਾਫੀ ਪੈਸੇ ਵੀ ਮਿਲਦੇ ਸੀ। ਜੱਸ ਦੇ ਘਰ ਦੇ ਵੀ ਉਹਨੂੰ ਹਾੜੀ ਸਾਉਣੀ ਦੇ ਪੈਸੇ ਦੇ ਦਿੰਦੇ ਸੀ, ਜਿਹਦੇ ਤੋਂ ਸਾਨੂੰ ਕਦੀ ਕਮੀ ਵੀ ਮਹਿਸੂਸ ਨਹੀਂ ਸੀ ਹੋਈ। ਅੱਜ ਮੈਂ ਉਹਦੇ ਨਾਲ ਬਹੁਤ ਹੀ ਜ਼ਿਆਦਾ ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ।
ਖੁਸ਼ ਹਾਂ।
ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।